ਜਿੰਨੇ ਵੀ ਇਹ ਚਾਰੋਂ ਪਲੇਅਰ ਸੀਗੇ ਜਿਹੜੇ, ਉਹਨਾਂ ਦੇ ਚਾਰੋਂ ਜਣਿਆਂ ਦੇ ਪਰਿਵਾਰ ਸਾਡੇ ਘਰੇ ਆਉਂਦੇ ਨੇ। ਕਦੇ ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਨੇ, ਉਹ ਵੀ ਸਾਡੇ ਘਰੇ ਆਏ ਨੇ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ। ਜੇ ਅਸੀਂ ਨਹੀਂ ਮੰਨੇ ਤਾਂ ਉਹ ਸਾਡੀਆਂ ਰਿਸ਼ਤੇਦਾਰੀਆਂ 'ਚ ਜਾਣਾ ਉਹਨਾਂ ਨੇ ਸ਼ੁਰੂ ਕਰਤਾ।
ਇਹ ਵੀ ਪਤਾ ਲੱਗਿਆ ਕਿ ਬਹੁਤ ਵੱਡੀ ਅਮਾਉਂਟ ਉਹ ਅਖੌਤੀ ਲੀਡਰਾਂ ਨੇ ਲੈ ਲਈ ਹੈ ਤੇ ਕੱਲ ਤੋਂ ਉਹ ਆਪਣੇ ਧਰਨੇ ਪ੍ਰਦਰਸ਼ਨ ਸ਼ੁਰੂ। ਪੰਜਾਬ ਪੁਲਿਸ ਤੇ ਦਬਾਅ ਪਾ ਕੇ, ਸਰਕਾਰ ਤੇ ਦਬਾਅ ਪਾ ਕੇ ਇਸ ਕੇਸ ਨੂੰ, ਇਸ ਕਤਲ ਕੇਸ ਨੂੰ ਦੋਸ਼ੀਆਂ ਦੇ ਹੱਕ ਦੇ ਵਿੱਚ, ਕਾਤਲਾਂ ਦੇ ਹੱਕ ਦੇ ਵਿੱਚ ਖੁਰਦ-ਬੁਰਦ ਕਰਨਾ ਚਾਹੁੰਦੀਆਂ ਨੇ।
ਬਰਨਾਲਾ ਵਿਖੇ 22 ਅਕਤੂਬਰ ਨੂੰ ਕਬੱਡੀ ਖਿਡਾਰੀਆਂ ਅਤੇ ਢਾਬਾ ਮਾਲਕ ਦੇ ਝਗੜੇ ਵਿੱਚ ਮੌਕੇ ਤੇ ਪੁੱਜੇ ਪੁਲਿਸ ਪਾਰਟੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਰਸ਼ਨ ਸਿੰਘ ਦੀ ਮੌਤ ਤੋਂ ਬਾਅਦ ਕਬੱਡੀ ਖਿਡਾਰੀਆਂ ਤੇ ਦਰਜ ਹੋਏ ਕਤਲ ਦੇ ਮੁਕੱਦਮੇ ਦਾ ਮਾਮਲਾ ਉਲਝਦਾ ਜਾ ਰਿਹਾ ਹੈ। ਇੱਕ ਪਾਸੇ ਕਬੱਡੀ ਖਿਡਾਰੀਆਂ ਦੇ ਪਰਿਵਾਰ ਵੱਲੋਂ ਪੰਜਾਬ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲਗਾ ਕੇ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂਆਂ ਨੂੰ ਨਾਲ ਲੈ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਪੁਲਿਸ ਮੁਲਾਜ਼ਮ ਦਰਸ਼ਨ ਸਿੰਘ ਦੇ ਪਰਿਵਾਰ ਨੇ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮਾਂ ਦੀ ਜਥੇਬੰਦੀ ਨੂੰ ਨਾਲ ਲੈ ਕੇ ਐਸਐਸਪੀ ਦਫ਼ਤਰ ਬਰਨਾਲਾ ਅੱਗੇ ਧਰਨਾ ਦੇ ਕੇ ਬਰਨਾਲਾ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਦਬਾਅ ਥੱਲੇ ਆ ਕੇ ਦਰਸ਼ਨ ਸਿੰਘ ਦੇ ਮਾਮਲੇ 'ਚ ਲੱਗੀਆਂ ਧਾਰਾਵਾਂ 'ਚ ਕੋਈ ਤਬਦੀਲੀ ਕੀਤੀ ਗਈ ਤਾਂ ਪਰਿਵਾਰ ਵੱਲੋਂ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਦਰਸ਼ਨ ਸਿੰਘ ਦੇ ਪਰਿਵਾਰ ਦੇ ਹੱਕ ਵਿੱਚ ਨਿੱਤਰੀ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮਾਂ ਦੀ ਜਥੇਬੰਦੀ ਦੇ ਆਗੂਆਂ ਨੇ ਅਤੇ ਦਰਸ਼ਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਬੱਡੀ ਖਿਡਾਰੀਆਂ ਦੇ ਰਿਸ਼ਤੇਦਾਰਾਂ ਅਤੇ ਹੋਰ ਲੋਕਾਂ ਤੇ ਵੱਡੇ ਦੋਸ਼ ਵੀ ਲਗਾਏ। ਇਸ ਮਾਮਲੇ 'ਚ ਇੱਕ ਪਾਸੇ ਕਬੱਡੀ ਖਿਡਾਰੀਆਂ ਦੇ ਪਰਿਵਾਰਕ ਮੈਂਬਰ ਇਨਸਾਫ ਲੈਣ ਲਈ ਲੋਕਾਂ ਦੀ ਕਚਹਿਰੀ ਵਿੱਚ ਜਾ ਚੁੱਕੇ ਹਨ ਅਤੇ ਦੂਜੇ ਪਾਸੇ ਦਰਸ਼ਨ ਸਿੰਘ ਦੇ ਪਰਿਵਾਰ ਨੇ ਵੀ ਇਸ ਮਸਲੇ ਨੂੰ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ।
ਜੋ ਸ਼ਹੀਦ ਹੋਏ ਨੇ ਦਰਸ਼ਨ ਸਿੰਘ, ਮੈਂ ਉਹਨਾਂ ਦੀ ਬੇਟੀ ਹਾਂ ਜੀ। ਇਹ ਮੇਰੇ ਬ੍ਰਦਰ ਨੇ, ਇਹ ਮੇਰੇ ਮੰਮਾ ਨੇ, ਇਹ ਮੇਰੇ ਵੱਡੇ ਸਿਸਟਰ ਨੇ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਹੁਣ ਤੱਕ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੰਨੇ ਵੀ ਇਹ ਚਾਰੋਂ ਪਲੇਅਰ ਸੀਗੇ ਜਿਹੜੇ, ਉਹਨਾਂ ਦੇ ਚਾਰੋਂ ਜਣਿਆਂ ਦੇ ਪਰਿਵਾਰ ਸਾਡੇ ਘਰੇ ਆਉਂਦੇ ਨੇ। ਕਦੇ ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਨੇ, ਉਹ ਵੀ ਸਾਡੇ ਘਰੇ ਆਏ ਨੇ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ। ਜੇ ਅਸੀਂ ਨਹੀਂ ਮੰਨੇ ਤਾਂ ਉਹ ਸਾਡੀਆਂ ਰਿਸ਼ਤੇਦਾਰੀਆਂ 'ਚ ਜਾਣਾ ਉਹਨਾਂ ਨੇ ਸ਼ੁਰੂ ਕਰਤਾ। ਫਿਰ ਉਹਨਾਂ ਨੇ ਇੱਧਰੋਂ ਛੱਡ ਕੇ ਫਿਰ ਉਹਨਾਂ ਨੇ ਮਹਿਕਮੇ ਵਿੱਚ ਆਉਣਾ ਸ਼ੁਰੂ ਕਰਤਾ ਵੀ ਕੋਈ ਬੰਦਾ ਸਾਡਾ ਸਾਥ ਦੇਵੇ, ਪਰ ਕਿਸੇ ਨੇ ਵੀ ਉਹਨਾਂ ਦਾ ਸਾਥ ਨਹੀਂ ਦਿੱਤਾ ਹੈਗਾ। ਤੇ ਉਹਨਾਂ ਨੇ ਸਾਨੂੰ ਬਹੁਤ ਵਾਰ ਕਿਹਾ ਵੀ ਸਾਡੇ ਰਿਸ਼ਤੇਦਾਰਾਂ ਕੋਲ ਜਾ ਕੇ ਵੀ ਸਾਨੂੰ ਇੰਨੇ ਪੈਸੇ ਲੈ ਲਓ, ਤੁਸੀਂ ਐਵੇਂ ਕਰ ਲਓ। ਅੱਜ ਮੈਂ ਉਹਨਾਂ ਨੂੰ ਕਹਿ ਰਹੀ ਹਾਂ, ਚਾਹੇ ਸਾਡਾ ਕੁਝ ਵੀ ਚਲਾ ਜਾਵੇ, ਸਾਡਾ ਕੁਝ ਵੀ ਹੋ ਜੇ, ਅਸੀਂ ਉਹਨਾਂ ਨੂੰ ਪੈਸੇ ਦੇਣ ਲਈ ਤਿਆਰ ਹਾਂ। ਜਿੰਨੇ ਵੀ ਜਿਹੜੇ ਉਹ ਕਾਤਲ ਨੇ ਨਾ, ਉਹਨਾਂ ਦੇ ਮਾਂ ਪਿਓ ਨੇ, ਉਹਨਾਂ ਨੂੰ ਚਾਰਾਂ ਨੂੰ ਸਾਡੇ ਅੱਗੇ ਖੜਾਉਣ, ਚਾਰਾਂ ਨੂੰ ਮਰਵਾਉਣ, ਅਸੀਂ ਪੁੱਛਾਂਗੇ ਵੀ ਅਸੀਂ ਤੁਹਾਨੂੰ ਪੈਸੇ ਦਿੰਨੇ ਆ, ਅੱਜ ਤੁਸੀਂ ਪੈਸੇ ਲੈ ਲਓ, ਸਾਡੇ ਨਾਲ ਰਾਜ਼ੀਨਾਮਾ ਕਰ ਲਓ। ਅਸੀਂ ਉਹਨਾਂ ਨੂੰ ਕਵਾਂਗੇ ਇਹ ਗੱਲ।
ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ, ਐਡਵੋਕੇਟ, ਸੂਬਾ ਪ੍ਰਧਾਨ, ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ। ਹੁਣ ਸਾਡੇ ਨੋਟਿਸ 'ਚ ਆਇਆ ਹੈ ਕਿ ਕੁਝ ਸ਼ਰਾਰਤੀ ਧਿਰਾਂ ਕਾਤਲਾਂ ਤੋਂ ਪੈਸੇ ਲੈ ਕੇ ਇੱਕ ਨਵਾਂ ਨੈਰੇਟਿਵ ਸਿਰਜਣ ਜਾ ਰਹੀਆਂ ਨੇ ਤੇ ਔਰ ਉਹ ਧਰਨੇ ਮੁਜ਼ਾਹਰੇ ਕਰਕੇ ਇਸ ਕੇਸ ਨੂੰ ਹਸ਼ ਅਪ ਕਰਨਾ ਚਾਹੁੰਦੀਆਂ ਨੇ। ਪੰਜਾਬ ਪੁਲਿਸ ਤੇ ਦਬਾਅ ਪਾ ਕੇ, ਸਰਕਾਰ ਤੇ ਦਬਾਅ ਪਾ ਕੇ ਇਸ ਕੇਸ ਨੂੰ, ਇਸ ਕਤਲ ਕੇਸ ਨੂੰ ਦੋਸ਼ੀਆਂ ਦੇ ਹੱਕ ਦੇ ਵਿੱਚ, ਕਾਤਲਾਂ ਦੇ ਹੱਕ ਦੇ ਵਿੱਚ ਖੁਰਦ-ਬੁਰਦ ਕਰਨਾ ਚਾਹੁੰਦੀਆਂ ਨੇ। ਔਰ ਇਹ ਵੀ ਪਤਾ ਲੱਗਿਆ ਕਿ ਬਹੁਤ ਵੱਡੀ ਅਮਾਉਂਟ ਉਹ ਅਖੌਤੀ ਲੀਡਰਾਂ ਨੇ ਲੈ ਲਈ ਹੈ ਤੇ ਕੱਲ ਤੋਂ ਉਹ ਆਪਣੇ ਧਰਨੇ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਨੇ। ਇਹ ਅਖੌਤੀ ਲੀਡਰ ਕਿਤੇ ਸਾਡੀ ਪੁਲਿਸ ਨੂੰ ਪ੍ਰੈਸ਼ਰ ਪਾ ਕੇ, ਸਰਕਾਰ ਨੂੰ ਪ੍ਰੈਸ਼ਰ ਪਾ ਕੇ ਹੋਸ਼-ਪੋਸ਼ ਨਾ ਕਰ ਦੇਣ। ਇਸ ਕਰਕੇ ਬਰਨਾਲੇ ਦੇ ਇਨਸਾਫ ਪਸੰਦ ਲੋਕ, ਪੁਲਿਸ ਦੇ ਸਾਰੀਆਂ ਸੰਸਥਾਵਾਂ ਅੱਜ ਇੱਥੇ ਇਕੱਠੀਆਂ ਹੋਈਆਂ ਨੇ ਸਰਕਾਰ ਨੂੰ ਤੇ ਪੁਲਿਸ ਨੂੰ ਇੱਕ ਮੈਸੇਜ ਦੇਣ ਲਈ ਬਈ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਜਿਹੜੀ ਹੁਣ ਤੱਕ ਕਾਰਵਾਈ ਹੋਈ ਹੈ, ਪਰ ਕਿਤੇ ਇਹਨਾਂ ਦੇ ਪ੍ਰੈਸ਼ਰ 'ਚ ਆ ਕੇ ਤੁਸੀਂ ਹੁਣ ਕੋਈ ਗਲਤ ਕੰਮ ਨਾ ਕਰ ਲਿਓ। ਇਸ ਕਰਕੇ ਜੇ ਇਹ ਧਿਰ ਕਾਤਲ ਤੇ ਸੜਕਾਂ ਤੇ ਆਏਗੀ ਇਹਨਾਂ ਨੂੰ ਤਾਰਪੀਡੋ ਕਰਨ ਲਈ, ਤਾਂ ਸਾਡੀ ਧਿਰ ਵੀ ਸੜਕਾਂ ਤੇ ਆਏਗੀ। ਜਿਹੜੀ ਤੁਸੀਂ ਮੈਨੂੰ ਸਵਾਲ ਕੀਤਾ ਹੈ ਬਈ ਡਿਪਟੀ ਸਾਹਿਬ, ਤੁਹਾਡਾ ਇੰਨਾ ਤਜਰਬਾ ਹੈ ਕਿ ਇਹ 302 ਦਾ ਕੇਸ ਹੌਸ਼-ਪੌਸ਼ ਹੋ ਸਕਦਾ ਹੈ? ਵੀਰ ਜੀ, ਪਿਛਲੇ ਸਮੇਂ 'ਚ ਝਾਕੋ, ਜਿਹੜੇ ਬੰਦੇ ਅੱਜ ਨਵਾਂ ਨੈਰੇਟਿਵ ਸਿਰਜਣ ਜਾ ਰਹੇ ਨੇ, 20-20 ਸਾਲ ਦੀ ਕੈਦ ਹੋਈ, ਉਹ ਕਿਵੇਂ ਮੁਆਫੀਆਂ ਕਰਾ ਕੇ ਬਾਹਰ ਆ ਗਏ? ਸਰਕਾਰਾਂ ਝੁਕੀਆਂ ਨਾ, ਪੁਲਿਸ ਝੁਕੀ ਨਾ, ਉਸੇ ਚੀਜ਼ ਨੂੰ ਰਿਪੀਟ ਕਰਨਾ ਚਾਹੁੰਦੇ ਨੇ।